ਇੱਕ ਵਾਰ ਕਾਸ਼ੀ ਦੇ ਵਿੱਚ ਬੜਾ ਭਾਰੀ ਮੇਲਾ ਲੱਗਿਆ। ਇਸ ਨੂੰ ਅਭੀਸ਼ ਨਛੱਤਰ ਪੁਰਬ ਕਿਹਾ ਜਾਂਦਾ ਹੈ। ਇਸ ਪੁਰਬ ਤੇ ਲੋਕਾਂ ਤੇ ਸ਼ਰਧਾਲੂਆਂ ਦੇ ਨਾਲ ਭਗਤ ਰਵਿਦਾਸ ਜੀ ਵੀ ਗੰਗਾ ਇਸ਼ਨਾਨ ਕਰਨ ਤਿਆਰ ਹੋ ਗਏ ਜਾਣ ਲਈ। ਉਹਨਾਂ ਦੇ ਕੋਲ ਇੱਕ ਕਸੀਰਾ ਸੀ, ਯਾਨੀ ਕਿ ਪੈਸਾ ਸੀ। ਭਗਤ ਰਵਿਦਾਸ ਜੀ ਤੇ ਉਹਨਾਂ ਦੀ ਧਰਮ ਪਤਨੀ ਗੰਗਾ ਇਸ਼ਨਾਨ ਕਰਨ ਵਾਸਤੇ ਆ ਗਏ। ਉਸ ਵੇਲੇ ਭੀੜ ਬਹੁਤ ਜ਼ਿਆਦਾ ਸੀ। ਹਜ਼ਾਰਾਂ ਇਸਤਰੀਆਂ ਪੁਰਸ਼ ਇਸ਼ਨਾਨ ਕਰਦੇ ਹੋਏ ਆਪਣੀ ਆਰਥਿਕ ਦਸ਼ਾ ਅਨੁਸਾਰ ਉਹ ਪੂਜਾ ਕਰਦੇ ਤੇ ਚੜ੍ਹਾਵੇ ਚਾੜ੍ਹ ਰਹੇ ਸਨ। ਕੁਝ ਨਾ ਕੁਝ ਗੰਗਾ ਦੀ ਭੇਟਾ ਕਰਨਾ ਸ਼ੁਭ ਸਮਝਿਆ ਜਾਂਦਾ ਸੀ। ਭਗਤ ਰਵਿਦਾਸ ਜੀ ਨੇ ਆਪਣਾ ਕਸੀਰਾ ਕੱਢਿਆ, ਜਾਂ ਕਹਿ ਲਓ ਕਿ ਪੈਸਾ ਕੱਢਿਆ, ਪਰ ਨਾਲ ਹੀ ਮਨ ਵਿੱਚ ਇਹ ਇੱਛਾ ਧਾਰਨ ਕੀਤੀ ਕਿ ਕਸੀਰਾ ਸੁੱਟਣਾ ਨਹੀਂ। ਜੇ ਗੰਗਾ ਮਈਆ ਸ਼ਕਤੀਸ਼ਾਲੀ ਹੈ ਤਾਂ ਉਹ ਆਪਣਾ ਹੱਥ ਉੱਚਾ ਕਰਕੇ ਮੇਰਾ ਇਹ ਕਸੀਰਾ ਫੜੇ। ਗੰਗਾ ਮਈਆ ਨੇ ਰਾਮ ਭਗਤ ਦੇ ਮਨ ਦੀ ਇੱਛਾ ਜਾਣ ਲਈ ਤੇ ਉਹਨਾਂ ਦੇ ਕੰਨਾਂ ਵਿੱਚ ਐਸੀ ਭਾਖਿਆ ਹੋਈ ਜਿਸ ਤੋਂ ਪ੍ਰਗਟ ਹੋਇਆ ਕਿ ਹੇ ਰਵਿਦਾਸ, ਤੇਰਾ ਕਸੀਰਾ ਪ੍ਰਵਾਨ ਹੈ। ਮੈਨੂੰ ਲੋਕਾਂ ਦੇ ਸੋਨੇ ਤੇ ਮੋਹਰਾਂ ਪ੍ਰਵਾਨ ਨਹੀਂ ਹਨ। ਭਗਵਾਨ ਭਗਤੀ ਭਾਵਨਾ ਦਾ ਭੁੱਖਾ ਹੈ, ਉਸ ਨੂੰ ਦੌਲਤਮੰਦ ਚੰਗੇ ਨਹੀਂ ਲੱਗਦੇ। ਜਦੋਂ ਆਕਾਸ਼ਵਾਣੀ ਹੋਈ ਤਾਂ ਭਗਤ ਰਵਿਦਾਸ ਜੀ ਨੇ ਆਪਣਾ ਕਸੀਰਾ ਕੱਢਿਆ ਤੇ ਹੱਥ ਵਿੱਚ ਲੈ ਕੇ ਗੰਗਾ ਮਈਆ ਵਿੱਚ ਪਾਉਣ ਲਈ ਚਲੇ ਗਏ। ਇਸ਼ਨਾਨ ਦੀ ਡੁਬਕੀ ਮਾਰ ਕੇ ਭਗਤ ਰਵਿਦਾਸ ਜੀ ਨੇ ਗੰਗਾ ਨੂੰ ਕਸੀਰਾ ਫੜਾਉਣ ਵਾਸਤੇ ਜਦੋਂ ਅੱਗੇ ਹੱਥ ਵਧਾਇਆ ਤਾਂ ਉਧਰੋਂ ਗੰਗਾ ਦੀਆਂ ਲਹਿਰਾਂ ਵਿੱਚੋਂ ਹੱਥ ਨਿਕਲਿਆ। ਉਹ ਹੱਥ ਗੰਗਾ ਮਈਆ ਦਾ ਸੀ। ਗੰਗਾ ਆਪਣੀ ਭੇਟਾ ਮੰਗ ਰਹੀ ਸੀ ਤੇ ਪ੍ਰਸੰਨਤਾ ਪ੍ਰਗਟ ਕਰ ਰਹੀ ਸੀ। ਸਾਰੇ ਲੋਕਾਂ ਨੇ ਉਸ ਹੱਥ ਨੂੰ ਦੇਖਿਆ। ਪੰਡਤਾਂ ਤੇ ਵੱਡੇ ਵੱਡੇ ਸੇਠਾਂ ਨੇ ਜਿਹੜੇ ਜੱਗ ਦੇ ਭੰਡਾਰੇ ਕਰਨ ਆਏ ਸਨ, ਉਹਨਾਂ ਨੂੰ ਗੰਗਾ ਦੇ ਦਰਸ਼ਨ ਨਾ ਹੋਏ, ਪਰ ਭਗਤ ਰਵਿਦਾਸ ਜੀ ਨੂੰ ਗੰਗਾ ਨੇ ਆਪ ਦਰਸ਼ਨ ਦੇ ਕੇ ਉਹਨਾਂ ਦਾ ਪੈਸਾ ਲੈ ਲਿਆ। ਭਗਤ ਰਵਿਦਾਸ ਜੀ ਖੁਸ਼ ਹੋ ਕੇ ਨੱਚਣ ਲੱਗ ਪਏ ਤੇ ਉਹਨਾਂ ਦੇ ਜੀਵਨ ਵਿੱਚ ਇੱਕ ਹੁਲਾਸ ਆਇਆ। ਉਸ ਵੇਲੇ ਆਖਦੇ ਹਨ ਕਿ ਸਾਰੇ ਬਨਾਰਸ ਦੇ ਮੰਦਰਾਂ ਦੇ ਘੰਟੇ ਆਪਣੇ ਆਪ ਖੜਕਣ ਲੱਗ ਪਏ। ਟੱਲੀਆਂ ਤੇ ਟੱਲਾਂ ਦੀ ਕਣਕੋਰ ਨੇ ਲੋਕਾਂ ਦੇ ਦਿਲ ਕੰਬਾ ਦਿੱਤੇ, ਕਿਉਂਕਿ ਉਹ ਆਪੇ ਹੀ ਵੱਜਦੇ ਜਾ ਰਹੇ ਸਨ। ਭਾਈ ਗੁਰਦਾਸ ਜੀ ਵੀ ਬਚਨ ਕਰਦੇ ਹਨ ਕਿ ਭਗਤ ਦੀ ਇੱਜ਼ਤ ਭਗਵਾਨ ਨੇ ਰੱਖੀ ਤੇ ਐਉਂ ਆਖੇ ਲੱਗੇ ਜਿਵੇਂ ਬਾਲਕ ਦੇ ਆਖੇ ਬਾਪ ਲੱਗਦਾ ਏ।